ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹੋਰ ਗੱਲ ਸੁਣਾਉਂਦੇ ਹਾਂ। ਮੇਰਾ ਚੈਨਲ ਹੈ Sidhu channel22 ਹੈ, ਸਬਸਕ੍ਰਾਈਬ ਵੀ ਕਰਿਓ, ਲਾਈਕ ਵੀ ਕਰਿਓ, ਸ਼ੇਅਰ ਵੀ ਕਰ ਦਿਓ। ਤੁਹਾਨੂੰ ਇੱਕ ਗੱਲ ਸੁਣਾਉਂਦੇ ਹਾਂ ਸਾਧ ਸੰਗਤ, ਹੈ ਤਾਂ ਪਿੱਛੇ ਜਿਹੇ ਦੀ ਆ, ਪਰ ਅੱਜ ਪੰਜਾਬ ਜਾ ਕਿੱਧਰ ਨੂੰ ਰਿਹਾ ਦੇਖੋ ਤੁਸੀਂ। ਇੱਕ ਪਰਿਵਾਰ ਦੇ ਵਿੱਚ ਨਾ ਪਿਓ ਧੀ ਬੱਸ ਦੇ ਵਿੱਚ ਸਫ਼ਰ ਕਰਦੇ ਸੀ। ਬੱਸ ਦੇ ਵਿੱਚ ਜਦੋਂ ਸਫ਼ਰ ਕਰਦੇ ਸੀ ਤੇ ਉਹਦੇ ਵਿੱਚ ਦੋ ਤਿੰਨ ਮੁੰਡੇ ਚੜ੍ਹੇ, ਕਨੀ ਉਹ ਪੜ੍ਹਦੇ ਸੀ, ਰੱਬ ਜਾਣੇ ਉੱਦਾਂ ਹੀ ਸੀ, ਉਹ ਚੜ੍ਹ ਗਏ ਵਿੱਚ। ਚੜ੍ਹ ਕੇ ਅਤੇ ਉਹਨੂੰ ਜੋ ਸੀਟ ਮਿਲੀ ਅਤੇ ਉਹ ਕਿਤੇ ਬਜ਼ੁਰਗ ਪਿੱਛੇ ਸੀਗਾ ਅਤੇ ਉਹ ਕੁੜੀ ਸੀ ਦੋ ਤੀਜੀ ਸੀਟ 'ਤੇ ਬੈਠੇ, ਕੁੜੀ ਦੇ ਨਾਲ ਉਹ ਬਹਿ ਗਿਆ ਜਾ ਕੇ। ਜਦੋਂ ਬੈਠਾ ਤਾਂ ਉਹ ਭਾਈ ਕੁੜੀ ਦੇ ਨਾਲ ਹਰਕਤਾਂ ਕਰੇ। ਕੁੜੀ ਨੇ ਦੋ ਚਾਰ ਵਾਰੀ ਤਾਂ ਦੇਖਿਆ ਵੀ ਜਾਣ ਕੇ ਕਿਤੇ ਸੌਣ ਦਾ ਬਹਾਨਾ ਬਣਾਵੇ, ਕਿਤੇ ਕੁਛ ਕਰੇ, ਕਿਤੇ ਕੁਛ ਕਰੇ, ਉੱਤੇ ਨੂੰ ਡਿੱਗੇ। ਉਹ ਕੁੜੀ ਨੇ ਬਥੇਰਾ ਦੋ ਤਿੰਨ ਵਾਰੀ ਕਿਹਾ ਵੀ ਵੀਰ ਆਪਦੇ ਤੂੰ ਆਪਦੇ ਭਾਰ ਹੋ ਕੇ ਬੈਠ। ਅਤੇ ਜਦੋਂ ਤੀਜੀ ਵਾਰ ਕਿਹਾ ਤਾਂ ਕੁੜੀ ਦੇ ਗਲ ਪੈ ਗਿਆ, ਕਹਿੰਦਾ ਮੈਂ ਤੈਨੂੰ ਕੀ ਕਹਿੰਦਾ ਗਾ, ਭੌਂਕੀ ਜਾਂਦੀ ਆ ਤੂੰ ਫਲਾਨਾ ਢਿੰਗੜਾ, ਇਹੋ ਜਿਹੀਆਂ ਗੱਲਾਂ ਬੋਲੀਆਂ। ਉਹ ਕੁੜੀ ਨੇ ਕੀ ਕਰਿਆ, ਜਦੋਂ ਨਾ ਹੀ ਹਟਿਆ, ਨਾ ਹੀ ਹਟਿਆ, ਅਤੇ ਕੁੜੀ ਨੇ ਉਹਦੇ ਭਾਈ ਲੱਫੜ ਮਾਰਿਆ, ਨਹੀਂ ਤੂੰ ਹਟਦਾ ਨਹੀਂ, ਹਟਦਾ। ਅਤੇ ਚੱਲ ਕੁਛ ਸਵਾਰੀਆਂ ਤਾਂ ਬੱਲ ਹੋ ਗਈਆਂ ਅਤੇ ਭਾਈ ਉਹ ਮੁੰਡਾ ਬਹੁਤ ਉਹ ਗੁੱਸੇ ਦੇ ਵਿੱਚ ਹੋਇਆ ਬੈਠਾ, ਉਹ ਫੇਰ ਨਹੀਂ ਹਟਿਆ। ਪਿਓ ਨੇ ਵੀ ਬਹੁਤ ਕਿਹਾ, ਪਿਓ ਨੇ ਵੀ ਕਿਹਾ ਤੂੰ ਚੱਲ, ਕੁੜੀ ਉੱਠ ਵੀ ਖੜ੍ਹੀ, ਕੁੜੀ ਨੂੰ ਫੜ ਫੜ ਬਹਾਵੇ ਬਾਹੋਂ, ਇੰਨਾ ਧੱਕਾ ਜਦੋਂ ਕਰ ਕਰ ਬਹਾਵੇ। ਅਤੇ ਚਲੋ ਭਾਈ ਉਹ ਬੱਸ ਵਾਲੇ ਨੂੰ ਜਦੋਂ ਪਤਾ ਲੱਗਾ, ਰੌਲਾ ਪੈ ਗਿਆ ਬੱਸ ਦੇ ਵਿੱਚ, ਬੱਸ ਵਾਲੇ ਨੇ ਉਤਾਰਤਾ ਥੱਲੇ। ਉਹਨੇ ਫੋਨ ਕਰਤਾ, ਮਗਰ ਹੀ ਫੋਨ ਕਰਿਆ, ਜਦੋਂ ਜਿੱਥੇ ਉਤਰਿਆ ਸੀ ਉੱਥੇ ਆ ਗਈ ਮੰਡੀਰ ਪੈਣੇ, 8-7 ਜਣੇ ਹੋਰ ਆ ਗਏ ਮੋਟਰਸਾਈਕਲ ਲੈ ਕੇ। ਜਾ ਕੇ ਅਤੇ ਉਹਨਾਂ ਨੇ ਭਾਈ ਮੁੱਲਾਂਪੁਰ ਨਹੀਂ ਲੰਘਣ ਦਿੱਤੀ, ਬੱਸ ਫੇਰ ਘੇਰ ਲਈ। ਬੱਸ ਘੇਰ ਕੇ ਅਤੇ ਕਹਿੰਦੇ ਵੀ ਉਤਾਰੋ ਉਹਨੂੰ ਕੁੜੀ ਨੂੰ। ਬਹੁਤ ਸਾਰੀਆਂ ਸਵਾਰੀਆਂ ਐਵੇਂ ਕਹਿੰਦੀਆਂ ਫੜਨ ਮਿੰਨਤਾਂ ਕਰਨ, ਤੂੰ ਜਾ ਜਾ ਵੜਾ ਓਏ, ਤੂੰ ਜਾਣਦੇ ਕੀ ਲੈਣਾ, ਤੂੰ ਜਾ ਵੜੇ ਕੀ ਲੈਣਾ। ਜੇ ਡਰਾਈਵਰ ਨੇ ਕੀ ਕਰਿਆ, ਡਰਾਈਵਰ ਨੇ ਫੋਨ ਕਰਤਾ ਸੀ ਪੁਲਿਸ ਨੂੰ ਅਤੇ ਉਹ ਕਹਿਣ ਤੁਸੀਂ ਕੁੜੀ ਨੂੰ ਉਤਾਰੋ ਥੱਲੇ। ਹੁਣ ਸਾਧ ਸੰਗਤ ਦੇਖ ਲਓ, ਜੇ ਭਲਾ ਉਹ ਕੁੜੀ ਉੱਤਰ ਵੀ ਆਉਂਦੀ, ਨਾ ਲੋਕ ਮਦਦ ਕਰਦੇ ਤਾਂ ਕੀ ਹਾਲਤ ਕਰਦੇ ਉਹ। ਹੈ ਕੋਈ ਇੱਜ਼ਤ ਮਾਂ ਪਿਓ ਦੀ? ਦੱਸੋ ਮੈਨੂੰ। ਚੱਲ ਜੇ ਕੋਈ ਆਪਾਂ ਕਹਿ ਵੀ ਦਿੰਦੇ ਹਾਂ, ਕਈ ਬੰਦੇ ਇਹ ਵੀ ਗੱਲ ਕਹਿੰਦੇ ਆ ਵੀ ਯਾਰ ਕੁੜੀ ਦੀ ਕੋਈ ਗੱਲ ਹੋਊਗੀ, ਯਾਰ ਹੋਵੇ ਵੀ ਭਲਾ, ਫਿਰ ਵੀ ਐਡੀ ਹਰਕਤ ਯਾਰ ਬੰਦਾ ਕੋਈ ਕਰਦਾ ਹੁੰਦਾ? ਪਿਓ ਦਾ ਨਾਲ ਹੋਵੇ, ਬੱਸ ਵਿੱਚ ਬੈਠੇ ਹੋਈਏ।
ਕਿੱਥੇ ਗੱਲਾਂ ਗਈਆਂ ਯਾਰ ਪੰਜਾਬ ਦੀਆਂ? ਪੰਜਾਬ ਆਪਣਾ ਇਹੋ ਜਿਹਾ ਥੋੜ੍ਹਾ ਸੀ ਯਾਰ। ਆਪਣੇ ਤਾਂ ਸਿਆਣੇ ਬਜ਼ੁਰਗ ਇਹੋ ਜਿਹੇ ਸੀ, ਲੱਫੜਾਂ ਨਾਲ ਕੁੱਟਦੇ ਸੀ ਆਪਦੇ ਪੁੱਤ ਪੁੱਤੇ ਨੂੰ ਜੇ ਕੋਈ ਇਹੋ ਜਿਹੀ ਹਰਕਤ ਕਰਕੇ ਆਉਂਦਾ ਵੀ ਸੀ। ਅੱਜ ਕੋਈ ਨਹੀਂ ਕੁਛ ਕਹਿੰਦਾ, ਅੱਜ ਕਹਿੰਦਾ ਮੇਰਾ ਪੋਤਾ ਸਹੀ ਆ, ਮੇਰਾ ਪੁੱਤ ਸਹੀ ਆ, ਬਸ ਤੁਸੀਂ ਗਲਤ ਆ ਯਾਰ। ਕੁੜੀ ਗਲਤ ਬਣਾਉਂਦੇ ਸੀ ਲੋਕ। ਪਰ ਬੱਸ ਵਾਲੇ ਜਿਹੜੇ ਬੱਸ ਵਾਲੇ ਨੇ ਬਹੁਤ ਕਿਹਾ ਵੀ ਕੁੜੀ ਨੇ ਬਹੁਤ ਕਿਹਾ, ਬਹੁਤ ਕਿਹਾ, ਨਹੀਂ ਹਟਿਆ ਇਹ। ਫਿਰ ਕੁੜੀ ਨੇ ਮਤਲਬ ਵਾਧਾ ਕਰਿਆ। ਫਿਰ ਜਿਹੜੇ 8-10 ਮੁੰਡੇ ਵਿੱਚ ਵੜਨ ਜਾਣ ਧੱਕੇ ਨਾਲ, ਕੰਡਕਟਰ ਬਾਰੀ ਲਾ ਦੇਵੇ, ਉੱਤੇ ਖੜ੍ਹੇ ਹੋਣ ਮੂਹਰੇ 5-6 ਬੰਦੇ ਖੜ੍ਹੇ, ਉਹ ਨਾ ਵੜਨ ਦੇਣ। ਚਲੋ ਉੱਧਰੋਂ ਪੁਲਿਸ ਆ ਗਈ। ਪੁਲਿਸ ਵਾਲੇ ਸਾਰੀ ਹਕੀਕਤ ਪੁੱਛੀ ਅਤੇ ਭਾਈ ਪੁੱਛ ਕੇ ਅਤੇ ਉਹਦੀ ਕੰਪਲੇਂਟ ਕੁੜੀ ਦੀ ਲੈ ਕੇ ਅਤੇ ਉਹਨੂੰ ਲੈ ਗਏ ਸਾਰਿਆਂ ਨੂੰ ਫੜ ਕੇ। ਨਾ ਫੜ ਕੇ ਨਹੀਂ ਲੈ ਕੇ ਅਤੇ ਭਾਈ ਪੁਲਿਸ ਜਦੋਂ ਆ ਗਈ ਅਤੇ ਉਹ ਹੁਣ ਥੱਲੇ ਖੜ੍ਹੇ ਸੀ, ਜਦੋਂ ਉਹਨਾਂ ਨੇ ਪੁਲਿਸ ਦੀ ਗੱਡੀ ਦੇਖ ਕੇ ਮੋਟਰਸਾਈਕਲ ਭਜਾ ਕੇ ਭੱਜ ਗਏ। ਭੱਜ ਗਏ ਅਤੇ ਪੁਲਿਸ ਵਾਲੇ ਫਿਰ ਬੱਸ ਵਾਲਿਆਂ ਨੇ ਦੱਸਿਆ ਵੀ ਐਂ ਕਰਕੇ ਵੀ ਅਸੀਂ ਪਿੱਛੋਂ ਹੀ ਨਹੀਂ ਹਟੇ, ਬਹੁਤ ਕੁਛ ਹੁੰਦਾ ਰਿਹਾ। ਹੁਣ ਇਹਨਾਂ ਨੇ ਆ ਕੇ ਬੱਸ ਘੇਰੀ ਆ ਸਾਡੀ, ਕਹਿੰਦੇ ਸੀ ਕੁੜੀ ਨੂੰ ਲਾਓ ਥੱਲੇ, ਅਸੀਂ ਤਾਂ ਦੇਖਣਾ ਕੁੜੀ ਨੂੰ। ਹੁਣ ਕੀ ਕਰਦੇ ਕੁੜੀ ਨੂੰ, ਜੇ ਉੱਥੋਂ ਬੱਸ ਤੋਂ ਲਾਹੁੰਦੇ ਅਸੀਂ ਕੀ ਕਰਦੇ? ਇਨਸਾਨੀਅਤ ਤਾਂ ਬੰਦੇ ਆ, ਬੁੜੀਆਂ ਦਾਲੇ ਹੋਈਆਂ। ਫਿਰ ਉਹ ਪੁਲਿਸ ਵਾਲਿਆਂ ਨੇ ਉਹਨਾਂ ਦੀ ਭਾਲ ਟੋਲ ਕਰੀ। ਫਿਰ ਉਹ ਹੋ ਸਕਦਾ ਜਾਂ ਕੁੜੀ ਨੂੰ ਪਤਾ ਹੋ ਜਾਂ ਕਿਸੇ ਨੂੰ ਵਿੱਚੋਂ ਬੰਦੇ ਨੂੰ ਪਤਾ ਹੋ, ਉਹਨਾਂ ਨੇ ਐਡਰੈਸ ਲਿਖਾ ਤਾ ਉਹਦਾ। ਫਿਰ ਦੱਸਦੇ ਤੀਜੇ ਦਿਨ ਫੋਨ ਆਉਂਦੇ ਸੀਗੇ ਵੀ ਖਬਰ ਆਈ ਸੀ ਵੀ ਹਾਂ ਉਹ ਫੜੇ ਆ, 3-4 ਜਣੇ ਫੜੇ ਆ। ਇਹੋ ਜਿਹੇ ਹਾਲਾਤ ਆ ਯਾਰ ਆਪਣੇ ਤਾਂ ਪੰਜਾਬ ਦੇ। ਦੇਖੋ ਤੁਸੀਂ ਕੀ ਧੀ ਪੁੱਤਾਂ ਨੂੰ ਅੱਜ ਕੱਲ੍ਹ ਬੰਦਾ ਪੜ੍ਹਾਊ ਯਾਰ। ਇਹ ਨਹੀਂ ਹਟਦੇ, ਬੱਸਾਂ 'ਚ ਚੜ੍ਹ ਜਾਂਦੇ ਆ ਕਈ ਕਈ ਜਣੇ। ਕੰਮ ਕੋਈ ਕਰਨਾ ਨਹੀਂ। ਜੇ ਕਹਿ ਦਈਏ ਖੇਤ 'ਚ ਇਹਨਾਂ ਨੂੰ ਅੱਗ ਲੱਗਦੀ ਹੈ, ਪੱਠੇ ਇਹਨਾਂ ਨੇ ਨਹੀਂ ਵੱਢਣੇ, ਵੱਟਾਂ ਇਹਨਾਂ ਨੇ ਨਹੀਂ ਛਾਂਗਣੀਆਂ, ਜਿਨ੍ਹਾਂ ਦੀਆਂ ਜਿੰਘਾਂ ਮਾਰੀਆਂ ਹੋਣ, ਕੰਮ 'ਚ ਇਹਨਾਂ ਦੀ ਸੁਰਤ ਬਦਲੀ ਹੋਵੇ, ਫਿਰ ਤਾਂ ਇਹੋ ਜਿਹੇ ਕੰਮ ਇਹ ਨਾ ਕਰਨ। ਅੱਗੇ ਆਪਣੇ ਜੇ ਸਕੂਲੋਂ ਪੜ੍ਹ ਕੇ ਆਉਣਾ ਅਤੇ ਮਾਂ ਪਿਓ ਨੇ ਕਹਿਣਾ ਖੇਤ ਆ ਜਿਓ, ਨਾ ਹੋ ਤਾਂ ਪੱਠੇ ਹੀ ਵੱਢੋਗੇ, ਪੱਠੇ ਨਾ ਵੱਢੋ ਕੋਈ ਬਾਟੀ ਛਾਂਗੋਗੇ, ਕੋਈ ਆਹ ਕੰਮ ਗੱਡੀ ਰੇਹੜੀ ਕੋਈ ਖੇਤੋਂ ਪੱਠੇ ਵਾਲੀ ਲੈ ਆਵੋਗੇ, ਘਰੇ ਬੁੜੀਆਂ ਨਾਲ ਪਵਾ ਦੋਗੇ। ਕਰਦੇ ਸੀ ਇਹ ਕੰਮ ਸਾਰੇ, ਡਰਦੇ ਸੀ ਮਾਂ ਪਿਓ ਤੋਂ। ਹੁਣ ਤਾਂ ਡਰਦੇ ਨਹੀਂ, ਹੁਣ ਤਾਂ ਬੁੱਢਾ ਮਾਂ ਪਿਓ ਪੱਠੇ ਲਿਆਈ ਜਾਂਦਾ, ਇਹਨਾਂ ਦਾ ਮੋਟਰਸਾਈਕਲ 'ਤੇ ਗੇੜਾ ਬੰਨ੍ਹਿਆ ਵਾ। ਦੇਖ ਲਿਓ ਕਈਆਂ ਨੂੰ, ਕਿਸੇ ਵੀ ਪਿੰਡ 'ਚ ਜਾ ਕੇ ਦੇਖ ਲਿਓ। ਜੇ ਕੋਈ ਸਿਆਣਾ ਬੰਦਾ ਗੱਲ ਕੋਈ ਸਮਝਾਉਣ ਦੀ ਕਰਦਾ, ਪਹਿਲੀ ਗੱਲ ਤਾਂ ਮਾਂ ਪਿਓ ਉਲਾਂਭਾ ਲੈ ਕੇ ਆਏ ਵੀ ਤੂੰ ਸਾਡੇ ਪੁੱਤ ਨੂੰ ਕਿਹਾ ਕਿਵੇਂ। ਜੇ ਨਹੀਂ ਵੀ ਕਹਿੰਦੇ ਤਾਂ ਉੱਥੇ 700 ਜਵਾਬ ਦਿੰਦੇ ਆ, ਤੂੰ ਕੀ ਲੈਣਾ, ਅਸੀਂ ਤਾਂ ਕਰਾਂਗੇ, ਤੂੰ ਦੱਸ ਕੀ ਲੈਣਾ। ਕੀ ਕਹੂ ਉੱਥੇ ਸਿਆਣਾ ਬੰਦਾ ਫਿਰ। ਇਹਨਾਂ ਹਾਲਾਤਾਂ ਦੇ ਵਿੱਚ ਦੀ ਪੰਜਾਬ ਅੱਜ ਲੰਘ ਰਿਹਾ। ਰਹਿੰਦੀਆਂ ਖੂੰਹਦੀਆਂ ਗੌਰਮੈਂਟਾਂ ਨੇ ਚੱਕ ਤੇ।
ਕੀ ਕੁਛ ਹੋ ਰਿਹਾ ਯਾਰ, ਸਮਝ ਨਹੀਂ ਲੱਗਦੀ ਗੀ। ਰੋਜ਼ ਨਵੀਂ ਖਬਰ, ਕਿੰਨੇ ਕਤਲ ਯਾਰ, ਕਿੰਨੇ ਕਤਲ। ਧੀ ਵੱਲੋਂ ਮਾਂ ਦਾ ਕਤਲ, ਮਾਂ ਵੱਲੋਂ ਧੀ ਦਾ ਕਤਲ, ਫਿਰ ਜਵਾਈ ਵੱਲੋਂ ਫਲਾਣੇ ਦਾ ਕਤਲ। ਇੰਨੇ ਬੰਦੇ ਮਰਦੇ ਆ ਯਾਰ, ਇੰਨੇ ਮਰਦੇ ਆ, ਸਮਝੋਂ ਬਾਹਰ ਆ ਯਾਰ ਗੱਲ। ਪਤਾ ਨਹੀਂ ਦੁਨੀਆ ਚਾਹੁੰਦੀ ਕੀ ਹੈ ਯਾਰ, ਕੀ ਚਾਹੁੰਦੀ ਹੈ ਯਾਰ। ਹੁਣ ਆਪਾਂ ਸਾਰੇ ਹੀ ਦੇਖਦੇ ਹਾਂ ਨਾ, ਜਿੰਨੇ ਬੰਦੇ ਹੁਣ ਤੁਸੀਂ, ਮੈਂ ਜਿੰਨੇ ਤੁਹਾਨੂੰ ਦੱਸ ਰਿਹਾ, ਤੁਸੀਂ ਦੇਖ ਰਹੇ ਆ। ਹੁਣ ਆਪਾਂ ਨੂੰ ਇਕੱਲੀ ਇਕੱਲੀ ਗੱਲ ਦਾ ਪਤਾ ਵੀ ਪੰਜਾਬ 'ਚ ਕੀ ਹਾਲ ਹੋ ਰਿਹਾ। ਕੋਈ ਲਾਅ ਐਂਡ ਆਰਡਰ ਨਹੀਂ ਹੈ, ਕੋਈ ਪੁਲਿਸ ਨਹੀਂ ਚੱਜ ਨਾਲ ਕੰਮ ਕਰਦੀ, ਕੋਈ ਮੰਤਰੀ ਨਹੀਂ ਕਰਦਾ, ਕੋਈ ਸੰਤਰੀ ਨਹੀਂ ਕਰਦਾ, ਕਿਸੇ ਦੀ ਕੋਈ ਪੁੱਛਦਾ ਹੀ ਨਹੀਂ ਯਾਰ। ਰਿਪੋਰਟ ਲਿਖਾਉਣ ਉੱਠ ਜਾ, ਤੇਰੀ ਲਿਖਦੇ ਹੀ ਨਹੀਂ, ਪਤਾ ਹੀ ਨਹੀਂ ਕੀ ਗੱਲ ਹੈ। ਫਿਰ ਧਰਨਾ ਲਾਉਣਾ ਪੈਂਦਾ, ਧਰਨਾ ਲਾਏ ਤੋਂ ਫਿਰ ਜਾ ਕੇ ਲਿਖਦੇ ਆ। ਲਾ ਲਓ ਧਰਨੇ, ਪੰਜਾਬ ਤਾਂ ਧਰਨਿਆਂ 'ਤੇ ਹੋ ਗਿਆ, ਧਰਨਿਆਂ 'ਚ ਮਸ਼ਹੂਰ ਹੋ ਗਿਆ। ਜਿੱਥੇ ਕਿਤੇ ਇਨਸਾਫ ਲੈਣਾ ਤਾਂ ਵੀ ਧਰਨਾ, ਰੇਹ ਲੈਣਾ ਤਾਂ ਵੀ ਧਰਨਾ, ਡੀਜ਼ਲ ਲੈਣਾ ਤਾਂ ਵੀ ਧਰਨਾ, ਝੋਨਾ ਵੇਚਣਾ ਤਾਂ ਵੀ ਧਰਨਾ, ਪੈਲੀਆਂ 'ਤੇ ਅੱਖ ਰੱਖੀ ਫਿਰਦੇ ਆ, ਮੱਲੋ ਮੱਲੀ ਵਾਹੁੰਦੇ ਆ, ਉਹ ਵੀ ਧਰਨਾ। ਕੀ ਕਰਾਂਗੇ ਯਾਰ, ਇੰਨੇ ਤਾਂ ਆਪਣੇ ਕੋਲ ਲੋਕ ਹੀ ਨਹੀਂ ਜਿਹੜੇ ਧਰਨਿਆਂ 'ਚ ਬਹਿ ਜਾਣਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਾਂ ਆਪਾਂ ਲੈਂਦੇ ਹਾਂ ਵੀ ਸਾਡਾ ਤੇ ਉਹ ਸਾਨੂੰ ਅਤੇ ਉਹਦੀ ਖਾਤਰ ਵੀ ਕਿੰਨੇ ਧਰਨੇ ਲੱਗੇ ਆਪਣੇ। ਫਿਰ ਆਪਣਾ ਹੁਣ ਉਹ ਜਿਹੜਾ ਗੁਰਮੀਤ ਸਿੰਘ ਆ ਅਤੇ ਉਹ ਚੜ੍ਹਿਆ ਵਾ ਉਹਦੇ 'ਤੇ ਆਪਣੇ 'ਤੇ ਆਹ ਟੈਲੀਫੋਨ ਵਾਲਾ ਕੀ ਹੁੰਦਾ ਵਾ ਟਾਵਰ 'ਤੇ। ਯਾਰ ਕਿੱਥੇ ਕਿੱਥੇ ਆਪਾਂ ਧਰਨੇ ਦੇਵਾਂਗੇ, ਕੀ ਕਰਾਂਗੇ? ਨਾ ਤਾਂ ਯਾਰ ਕੋਈ ਗੌਰਮੈਂਟ ਸੁਣਦੀ ਆ। ਮੋਦੀ ਊਂ ਅੱਗ ਲੱਗਣਾ, ਉਹ ਤਾਂ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦਾ ਹੀ ਆ ਬਸ। ਉਹ ਤਾਂ ਯਾਰ RSS ਵਾਲੇ ਆ, ਉਹਨਾਂ ਨੇ ਤਾਂ ਆਪਾਂ ਨੂੰ ਖਫਾ ਹੀ ਖੂੰ ਕਰਨਾ ਹੀ ਹੈ। ਪਹਿਲਾਂ ਬਾਦਲ ਸੀ, ਉਹ ਹੌਲੀ ਹੌਲੀ ਕਰਦਾ ਤੁਰਿਆ, ਪਤਾ ਲੱਗਣ ਨਹੀਂ ਸੀ ਦਿੰਦਾ। ਥੋੜ੍ਹਾ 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 ਨੁਕਸਾਨ ਸਿੱਖੀ ਦਾ ਕਰਦਾ ਹੀ ਤੁਰਿਆ ਆ। ਹੁਣ ਇਹ ਬਹੁਤਾ ਕਰਨ ਲੱਗ ਗਏ। ਸਰਕਾਰ ਕੋਈ ਵੀ ਨਹੀਂ ਜਿਹੜੀ ਸੈਂਟਰ ਤੋਂ ਚੱਲਦੀ ਹੈ, ਜਿਹੜੀ ਸਾਰੀਆਂ ਸੈਂਟਰ ਤੋਂ ਹੀ ਚੱਲਦੀਆਂ। ਕਾਂਗਰਸ ਵੀ ਸੈਂਟਰ ਤੋਂ ਚੱਲਦੀ ਸੀ, ਅਕਾਲੀ ਵੀ ਸੈਂਟਰ ਤੋਂ ਚੱਲਦੇ ਸੀ, ਆਹ ਹੁਣ ਭਗਵੰਤ ਮਾਨ ਇਹ ਵੀ ਸੈਂਟਰ ਤੋਂ ਚੱਲਦਾ। ਸੁਣਦਾ ਹੀ ਨਹੀਂ ਕੋਈ ਆਵਾਜ਼ ਯਾਰ ਕਿਸੇ ਦੀ। ਲੋਕ ਤਾਂ ਡਰਦੇ ਘਰੇ 'ਚ ਸਹਿਮੇ ਪਏ ਆ ਵੀ ਆਪਾਂ ਕੀ ਕਰੀਏ। ਮੋਬਾਇਲ ਜਾਂ ਰਸਤੇ 'ਤੇ ਤੁਰਿਆ ਜਾ, ਤੂੰ ਖੇਤ ਨੂੰ ਉੱਠ ਜਾ, ਰਾਹ 'ਚ ਮੋਬਾਇਲ ਖੋਹਣ ਵਾਲੇ ਆ ਜਾਂਦੇ ਆ, ਤੇਰੇ ਪੈਸੇ ਲੁੱਟ ਕੇ ਲੈ ਜਾਂਦੇ ਆ, ਖੇਤ ਨੂੰ ਜਾਂਦੇ ਨਹੀਂ। ਹੈ ਨਹੀਂ ਕੋਈ ਹਿਫਾਜ਼ਤ ਯਾਰ।
ਨਾ ਕੋਈ ਪੁਲਿਸ ਦੀ ਗਸ਼ਤ ਹੈ। ਅੱਗੇ ਪੁਲਿਸ ਦੀਆਂ ਗੱਡੀਆਂ ਜਿਪਸੀਆਂ ਹੁੰਦੀਆਂ ਸੀ, ਉਹਨਾਂ 'ਤੇ ਫਿਰਦੇ ਹੁੰਦੇ ਸੀ। ਪਹਿਲੀਆਂ ਦੇ ਵਿੱਚ ਯਾਰ ਜਮਾਂ ਹੀ ਨਹੀਂ ਸੀ ਇਹ ਕੰਮ ਹੁੰਦਾ ਯਾਰ ਬਜ਼ੁਰਗਾਂ ਵੇਲੇ। ਨਾਲੇ ਆਪਣੇ ਚੌਂਕੀਆਂ ਹੁੰਦੀਆਂ, ਘੋੜਿਆਂ 'ਤੇ ਹੀ ਹੁੰਦੇ ਸੀ ਪੁਲਿਸ ਵਾਲੇ, ਘੋੜਿਆਂ 'ਤੇ। ਹੁਣ ਤਾਂ ਯਾਰ ਵੱਡੀਆਂ ਵੱਡੀਆਂ ਗੱਡੀਆਂ ਦਿੱਤੀਆਂ ਇਹਨਾਂ ਨੂੰ, ਫੇਰ ਨਹੀਂ ਕੰਮ ਕਰਦੇ, ਤਾਂ ਰਿਸ਼ਤੇਦਾਰੀਆਂ 'ਚ ਹੀ ਤੁਰੇ ਫਿਰਦੇ ਆ ਜਾਂ ਮੰਤਰੀਆਂ ਨਾਲ ਲੱਗੇ ਵੇ ਆ। ਵੱਡੇ ਵੱਡੇ ਮੰਤਰੀਆਂ ਨਾਲ ਹੀ ਆ, ਚਾਰ ਚਾਰ ਪੰਜ ਪੰਜ। ਆਪਣੀ ਹਿਫਾਜ਼ਤ ਕਿਹਨੇ ਕਰਨੀ ਹੈ? ਆਪਦੇ ਆਪ ਤੋਂ ਬਚ ਜਾ, ਲੱਖ ਵਾਰੀ ਬਚ ਜਾ ਯਾਰ, ਕਿਸੇ ਨੇ ਤੇਰੀ ਸੁਣਨੀ ਨਹੀਂ ਮਿੱਤਰਾ। ਕੋਈ ਲੜਾਈ ਝਗੜੇ ਹੁੰਦੇ ਆ ਯਾਰ, ਆਪ ਚਾਰ ਬਹਿ ਕੇ ਨਿਪਟ ਲਿਆ ਕਰੋ ਯਾਰ, ਕੀ ਲੈਣਾ ਲੜ ਕੇ। ਨਾ ਕਿਸੇ ਨੂੰ ਮੰਦਾ ਬੋਲ ਬਾਈ ਬੋਲੋ ਅਤੇ ਨਾ ਬੁਲਵਾਓ। ਜਦੋਂ ਆਪਾਂ ਬੋਲੋਗੇ ਨਹੀਂ ਤਾਂ ਆਪਾਂ ਨੂੰ ਵੀ ਕੋਈ ਨਹੀਂ ਬੋਲੂਗਾ। ਜਦੋਂ ਆਪਾਂ ਲੋਕਾਂ ਨੂੰ ਵੱਧ ਘੱਟ ਬੋਲਾਂਗੇ ਤਾਂ ਲੋਕ ਆਪਾਂ ਨੂੰ ਬੋਲਣਗੇ ਹੀ। ਉਦੋਂ ਰੌਲੇ ਪੈਂਦੇ ਆ, ਜਾਂ ਮੈਂ ਨਹੀਂ ਦਿੰਦਾ ਕਿਸੇ ਨੂੰ ਚੀਜ਼, ਆਹ ਮੈਂ ਨਹੀਂ ਦਿੰਦਾ, ਮੈਂ ਉਹ ਨਹੀਂ ਕਰਦਾ, ਕਿੰਨੀ ਹੈਂਕੜੀ ਕਰਦਾ ਬੰਦਾ। ਚੱਲ ਯਾਰ ਜੇ ਕੋਈ ਰਲ ਮਿਲ ਕੇ ਆਪਾਂ ਨੂੰ ਸਾਰਾ ਪਤਾ ਹੀ ਹੁੰਦਾ ਵੀ ਆਹ ਚੀਜ਼ ਉਹਦੀ ਆਹ ਉਹਦੀ ਹੈ ਯਾਰ, ਉਹਦੀ ਉਹਨੂੰ ਦੇ ਦਿਓ, ਆਪਦੀ ਆਪ ਰੱਖੋ, ਰੌਲੇ ਪੈਣ ਹੀ ਨਾ। ਜ਼ਮੀਨਾਂ ਨੇ ਇੱਥੇ ਰਹਿ ਜਾਣਾ ਯਾਰ। ਬੇ ਵੱਟਾਂ ਪਿੱਛੇ ਜੱਟ ਕਿਵੇਂ ਮਰਦੇ ਆ, ਗੋਲੀਆਂ ਮਾਰਦੇ ਆ ਇੱਕ ਦੂਜੇ ਦੇ, ਇੱਥੇ ਰਹਿ ਜਾਣਾ ਸਭ ਕੁਛ। ਬੰਦੇ ਉਹੀ ਮੈਂ ਤਾਂ ਅੱਗੇ ਗੱਲਾਂ ਕਰਦਾ ਨਾ ਖੇਤ ਬੈਠ ਕੇ ਵੀ ਸਾਡੇ ਖੇਤ ਜਦੋਂ ਮੈਂ ਬੈਠਾ ਉੱਥੇ ਘੁੱਲਾ ਸਿਉਣੀ, ਉਹਨਾਂ ਤੋਂ ਪਹਿਲਾਂ ਹੋਰ ਪਤਾ ਨਹੀਂ ਕਿੰਨੇ ਬਜ਼ੁਰਗ ਉਹਦੇ ਵਿੱਚ ਰੋਟੀ ਖਾ ਕੇ ਗਏ ਹੋਣਗੇ ਉਹ ਜ਼ਮੀਨ 'ਚੋਂ। ਫਿਰ ਸਾਡੇ ਬਾਪੂ ਹੁਣੀ ਆ ਗਏ, ਹੁਣ ਅਸੀਂ ਆ ਗਏ, ਮਗਰ ਸਾਡੇ ਹਰਮਨ ਹੁਣਾਂ ਨੇ ਹੋ ਜਾਣਾ, ਐਂ ਚੱਲੀ ਜਾਣਾ ਕੰਮ। ਉਹ ਜ਼ਮੀਨ ਇੱਥੇ ਹੀ ਪਈ ਆ, ਬੰਦੇ ਕਿੱਧਰ ਗਏ ਉਹ? ਜੇ ਉਹ ਇੱਥੇ ਲੜ ਕੇ ਮਰਦੇ ਆਪਸ ਵਿੱਚ ਵੀ ਉਹ ਪੈਲੀ ਮੈਂ ਲੈਣੀ ਆਹ ਤੂੰ ਲੈਣੀ ਹੈ, ਅਤੇ ਉਹਨਾਂ ਦੇ ਅਤੇ ਉਹ ਤਾਂ ਉੱਠ ਜਾਣਾ ਸੀ ਉਹਨਾਂ ਦਾ ਲੜ ਲੁੜ ਕੇ, ਅਤੇ ਜ਼ਮੀਨ ਤਾਂ ਉੱਥੇ ਹੀ ਪਈ ਹੈ, ਤੇਰੇ ਨਾਲ ਨਹੀਂ ਜਾਣੀ ਇਹ। ਹਾਂ, ਇਹਦੇ 'ਚੋਂ ਕਮਾਈ ਹੈ ਜੀ ਸਦਕੇ ਕਰ ਲਾ, ਲੱਖ ਵਾਰੀ ਕਰ ਖਾ, ਨਾ ਆਪਦੇ ਟੱਬਰ ਨੂੰ ਖਵਾ, ਨਾ ਕੋਈ ਹੋਰ ਨਾ ਦਾ ਭਲਾ ਕਰ ਉਹਨਾਂ ਨੂੰ ਖਵਾ। ਕਿੰਨੇ ਆਪਣੇ ਆਉਂਦੇ। ਗੱਲ ਮੈਂ ਕਹਿਣ ਦਾ ਭਾਵ ਇਹ ਆ ਮੇਰਾ ਵੀ ਜਿਹੜਾ ਆਪਣਾ ਪੰਜਾਬ ਆ ਇਹ ਆਪੋ ਤਾਪ ਹੋਇਆ ਵਾ, ਨਹੀਂ ਕਿਸੇ ਦੀ ਸੁਣਦਾ, ਬਸ ਉਹ ਕਹਿੰਦਾ ਮੇਰਾ ਹੀ ਹੋਵੇ ਸਭ ਕੁਛ। ਇਹਨਾਂ ਹਾਲਾਤਾਂ ਨਾਲ ਜੇ ਵਿਆਹ ਕਰਾਉਣਾ ਕਰਦੇ ਆ, ਵਿਆਹ ਮਗਰੋਂ ਦਾ ਤਲਾਕ ਪਹਿਲਾਂ ਹੋ ਜਾਂਦਾ। ਪਤਾ ਨਹੀਂ ਇਹ ਕੀ ਡਿਫੈਕਟ ਪੰਜਾਬ ਦੇ ਵਿੱਚ ਪੈ ਗਿਆ, ਭੈਣ ਸਮਝੋ ਬਾਹਰ ਆ ਗੱਲ। ਜਿੰਨਾ ਕੋਰਟ ਮੈਰਿਜ ਕਰਾਉਣ 'ਤੇ ਘੱਟ ਆ, ਉਦੋਂ ਬਾਹਲਾ ਘੱਟ ਤਾਂ ਤਲਾਕ ਵਾਲਿਆਂ ਕੋਲੇ ਆ, ਜੱਜਾਂ ਕੋਲੇ ਪੈਂਡਿੰਗ ਪਏ ਆ ਬੇਅੰਤ ਕੇਸ।
4-4 5-5 ਸਾਲ ਚੱਲੀ ਜਾਂਦੇ ਆ, 10-10 ਸਾਲ, 20-20 ਸਾਲ ਤੁਰਿਆ ਫਿਰਦਾ ਬੰਦਾ ਡਿੱਕ ਡੋਲੇ ਖਾਂਦਾ। ਜਿਵੇਂ ਸਿਆਣੇ ਨੇ ਕਿਹਾ, ਜ਼ਹਿਮਤ ਤੇ ਮੁਕੱਦਮਾ ਇਹ ਨਾ ਉਹ ਕਿਸੇ 'ਤੇ ਪਵੇ। ਜ਼ਹਿਮਤ ਵੀ ਲੈ ਕੇ ਬਹਿ ਜਾਂਦੀ ਹੈ ਅਤੇ ਮੁਕੱਦਮਾ ਵੀ ਲੈ ਕੇ ਬਹਿ ਜਾਂਦਾ। ਬਸ ਇਹਨਾਂ ਤੋਂ ਬਚੋ ਜਿੰਨਾ ਵੀ ਬਚਿਆ ਜਾਂਦਾ। ਆਪਦਾ ਕੰਮ ਧੰਦਾ ਕਰੋ, ਆਪਦੇ ਸਾਥੀਆਂ ਬੇਲੀਆਂ ਦੇ ਨਾਲ ਮਿਲ ਕੇ ਰਹੋ, ਗੱਲਾਂ ਬਾਤਾਂ ਕਰਿਆ ਕਰੋ, ਇੱਕ ਦੂਜੇ ਦਾ ਦੁੱਖ ਸੁੱਖ ਪੁੱਛਿਆ ਕਰੋ ਵੀ ਕੋਈ ਦੁੱਖ ਤਾਂ ਨਹੀਂ, ਜੇ ਦੁੱਖ ਤਾਂ ਦੱਸ ਯਾਰ, ਅਸੀਂ ਤੇਰੇ ਨਾਲ ਹੈ। ਅੱਧਾ ਦੁੱਖ ਕੱਟਿਆ ਜਾਂਦਾ ਬੰਦੇ ਦਾ। ਜਿਵੇਂ ਕਿਸੇ ਨੇ ਕਿਹਾ, ਸੁੱਖ ਵੇਲੇ ਜਾ ਵੜਾ ਹਾਜ਼ਰੀ ਦੇ ਦੇ ਅਤੇ ਉਹਦੇ ਸੁੱਖ ਦੂਣੇ ਵੱਧ ਜਾਂਦੇ ਆ, ਦੁੱਖ ਵੇਲੇ ਜਾ ਵੜਾ ਅਤੇ ਦੁੱਖ ਘੱਟ ਜਾਂਦਾ। ਉਹ ਗੱਲ ਹੈ। ਇਸ ਤਰ੍ਹਾਂ ਜੀਵ ਦਾ ਫਰਜ਼ ਇਹੀ ਹੈ ਬਸ ਵੀ ਆਪਾਂ ਇੱਕ ਦੂਜੇ ਨਾਲ ਮਿਲ ਕੇ ਰਿਹਾ ਕਰੀਏ, ਨਾ ਕਿਸੇ ਨੂੰ ਕਹੀਏ ਅਤੇ ਨਾ ਕਿਸੇ ਤੋਂ ਕੁਹਾਈਏ। ਹਰ ਇੱਕ ਦਾ ਸਤਿਕਾਰ ਕਰੋ ਅਤੇ ਬੱਚਿਆਂ ਦਾ ਸਤਿਕਾਰ ਕਰੋ। ਧੀ ਧਿਆਣੀਆਂ, ਪਹਿਲੀ ਗੱਲ ਤਾਂ ਅੱਗੇ ਕੁੜੀਆਂ ਤਿੰਨ ਤਿੰਨ ਚਾਰ ਚਾਰ ਹੁੰਦੀਆਂ ਸੀ ਘਰ 'ਚ, ਹੁਣ ਤਾਂ ਕੁੜੀ ਕੋਈ ਇੱਕ ਇੱਕ ਕਈਆਂ ਦੇ ਯਾਰ ਵਿਚਾਰਿਆਂ ਦੇ। ਉਹਨਾਂ ਦੀ ਕਿਉਂ ਦੁਰਦਸ਼ਾ ਕਰਦੇ ਆ ਯਾਰ? ਉਹ ਤਾਂ ਦੇਵੀਆਂ ਇੱਕ ਕਿਸਮ ਦੀਆਂ, ਪਤਾ ਨਹੀਂ ਰਾਜੇ ਮਹਾਰਾਜੇ ਉਹਨਾਂ ਦੇ ਪੇਟੋਂ ਜੰਮਣੇ ਆ ਯਾਰ, ਇੰਜੀਨੀਅਰ ਜੰਮਣੇ ਆ, ਅਫਸਰ ਜੰਮਣੇ ਆ, ਸਾਧੂ ਸੰਤ ਜੰਮਣੇ ਆ ਯਾਰ, ਪਾਠੀ ਗ੍ਰੰਥੀ, ਕੋਈ ਜ਼ਿਮੀਂਦਾਰ। ਕਿੰਨਾ ਵੱਡਾ ਰੁਤਬਾ ਯਾਰ ਉਸ ਔਰਤ ਦਾ ਜਿਹਨੂੰ ਆਪਾਂ ਦੁਰਦਸ਼ਾ ਕਰਨ ਲੱਗੇ ਪਏ ਹਾਂ। ਧੀ ਧਿਆਣੀਆਂ ਦੇ ਸਿਰ 'ਤੇ ਹੱਥ ਰੱਖਿਆ ਕਰੋ ਯਾਰ। ਪੁੱਤ ਬੇਟਾ ਤੋਂ ਛੋਟੇ ਨੂੰ ਆਖਦੇ ਪੁੱਤ ਬੇਟਾ ਕਹਿ ਕੇ ਬੁਲਾਓ, ਵੱਡੇ ਨੂੰ ਭੈਣ, ਮਾਤਾ, ਚਾਚੀ, ਤਾਈ। ਯਾਰ ਜੇ ਚਾਚੀ ਲੱਗਦੀ ਚਾਚੀ ਕਿਹਾ ਕਰੋ, ਚਾਚਾ ਲੱਗਦਾ ਚਾਚਾ ਕਰੋ, ਐਵੇਂ ਨਾ ਅੰਕਲਾਂ ਫੰਕਲਾਂ 'ਚ ਪਿਆ ਕਰੋ। ਜੇ ਫੁੱਫੜ ਲੱਗਦਾ ਫੁੱਫੜ ਕਹੋ, ਭੂਆ ਲੱਗਦੀ ਭੂਆ ਕਹੋ, ਆਂਟੀ ਨੇ ਤਾਂ ਮਾਮੇ ਮਾਮੇ ਨੂੰ ਆਂਟੀ, ਚਾਚੇ ਚਾਚੀ ਨੂੰ ਆਂਟੀ। ਲੈ ਦੱਸ ਕਿੱਧਰਲੀਆਂ ਗੱਲਾਂ ਯਾਰ ਇਹ ਗਈਆਂ। ਪੰਜਾਬ ਨੂੰ ਵਸਦਾ ਰਹਿਣ ਦਿਓ। ਹਲੇ ਆਪਾਂ ਆਪਣੀ ਬੋਲੀ ਤੋਂ ਹੀ ਖਰਾਬ ਹੁੰਦੇ ਹਾਂ ਆਪਾਂ ਜਦੋਂ ਹੁੰਦੇ ਹਾਂ। ਬੋਲੀ ਨੂੰ ਆਪਣੀ ਨੂੰ ਪਹਿਲਾਂ ਵਾਲੀ ਹੀ ਰਹਿਣ ਦਿਓ ਜਿਹੜੀ ਪਹਿਲਾਂ ਸੀ ਆਪਣੇ ਬੱਚਿਆਂ ਹੁੰਦਿਆਂ ਵੇਲੇ। ਭੂਆ ਸ਼ਬਦ ਕੋਈ ਬਿਰਲਾ ਹੀ ਕਹਿੰਦਾ, ਆਂਟੀ ਕੋਈ ਕਹਿੰਦਾ, ਮੇਰੀ ਆਂਟੀ ਆਈ ਹੈ, ਪਤਾ ਨਹੀਂ ਕਿਹੜੀ ਆਂਟੀ, ਨਾ ਪਤਾ ਹੁੰਦਾ। ਜੇ ਭੂਆ ਆਈ ਤਾਂ ਅਗਲਿਆਂ ਦੇ ਫਲਾਨੀ ਕੁੜੀ ਆ ਵੀ ਉੱਥੋਂ ਵਾਲੀ ਹੋਊ। ਐਂ ਅੱਗੇ ਅਨੁਮਾਨ ਲਾ ਲੈਂਦੇ ਸੀ ਆਪਾਂ। ਕੀ ਕਰੂ ਹੁਣ ਆਂਟੀ ਨੂੰ ਅਤੇ ਅੰਕਲ ਨੂੰ, ਕਿੱਥੋਂ ਆਇਆ ਅੰਕਲ ਅਤੇ ਆਂਟੀ ਕਿੱਥੋਂ ਆਈ ਹੈ, ਕਿਹੜੀ ਆਂਟੀ, ਕਿਹਨੂੰ ਕਹੀ ਜਾਂਦਾ ਇਹ, ਮਾਮੀ ਨੂੰ ਕਹਿੰਦਾ ਕਿ ਤਾਈ ਨੂੰ, ਚਾਚੀ ਨੂੰ, ਕਿਹਨੂੰ ਕਹਿੰਦਾ?
ਇਸ ਤਰ੍ਹਾਂ ਸਾਧ ਸੰਗਤ ਆਪਦਾ ਹੀ ਆਪਾਂ ਰਲ ਕੇ ਰਹੀਏ ਸਾਰੇ, ਹਰੇਕ ਦਾ ਇੱਕ ਦੂਜੇ ਨੂੰ ਮਿਲੋ, ਭਲਾ ਕਰੋ। ਨਹੀਂ ਭਲਾ ਕਰ ਸਕਦੇ ਯਾਰ, ਕੋਈ ਗਲਤ ਗੱਲ ਨਾ ਕਰੋ ਉਹਦੀ। ਅੱਜ ਕੱਲ੍ਹ ਦਾ ਜ਼ਮਾਨਾ ਹੈਗਾ ਯਾਰ, ਤੂੰ ਆਪਦੀ ਦੇ ਤੇ ਜੋ ਮਰਜ਼ੀ ਕਰ ਯਾਰ, ਸਾਨੂੰ ਕੀ ਤਅੱਲਕ ਹੈ।